ਹਰ ਇੱਕ ਇਨਸਾਨ ਦੇ ਅੰਦਰ ਕੋਈ ਕਲਾ, ਕੋਈ ਟੈਲੈਂਟ ਹੁੰਦਾ ਆ। ਬਸ ਇੱਕ ਅਲੱਗ ਗੱਲ ਆ ਕਿ ਉਹ ਕਲਾ ਕਦੋਂ ਨਿਕਲ ਕੇ ਬਾਹਰ ਆਉਂਦੀ ਆ। ਬਹੁਤ ਸਾਰੀਆਂ ਮੇਰੀਆਂ ਮਾਤਾਵਾਂ ਭੈਣਾਂ ਆ ਕਿ ਉਹ ਵੀ ਕਲਾਕਾਰ ਹੀ ਸੀ, ਕਲਾਕਾਰ ਚਾਹੇ ਉਹ ਕਢਾਈ ਕਰਦੀਆਂ ਸੀ, ਸਿਲਾਈ ਕਰਦੀਆਂ ਸੀ, ਪਰ ਉਹ ਇੱਕ ਦੀਵਾਰਾਂ ਦੇ ਵਿੱਚ ਬੰਦ ਹੀ ਰਹਿ ਗਈਆਂ। ਸੋ ਮੇਰੀ ਕਲਾ, ਜੇ ਤੁਸੀਂ ਕਹਿੰਦੇ ਹੋ ਕਿ ਮੇਰੇ 'ਚ ਇਹ ਕਲਾ ਆ, ਪਰ ਮੈਂ ਇਹਨੂੰ ਇੱਕ ਆਪਣੀ ਜ਼ਿੰਮੇਵਾਰੀ ਸਮਝਦੀ ਹਾਂ, ਕਿਉਂਕਿ ਮੈਂ ਅਗਲੀ ਜਨਰੇਸ਼ਨ ਦੇਖ ਰਹੀ ਹਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਸਾਡੇ ਪੰਜਾਬ ਤੋਂ ਦੂਰ ਤਾਂ ਹੈਗੇ ਆ, ਪਰ ਸਾਡੀ ਉਹ ਪੰਜਾਬੀਅਤ ਤੋਂ ਵੀ ਦੂਰ ਰਹਿ ਰਹੇ ਆ, ਖਾਸ ਕਰਕੇ ਮੇਰੀਆਂ ਧੀਆਂ। ਮੈਂ ਪਹਿਲੀ ਵਾਰ ਅੱਜ ਤੋਂ ਮੈਨੂੰ ਲੱਗਦਾ 8-9 ਸਾਲ ਪਹਿਲਾਂ ਮੈਂ ਜਿਸ ਪਿੰਡ 'ਚ ਰਹਿੰਦੀ ਹਾਂ, ਮੈਂ ਉੱਥੇ ਪ੍ਰੋਗਰਾਮ ਰੱਖਿਆ ਸੀ, ਸਿਰਫ ਇੱਕ ਨੋਰਮਲ ਪ੍ਰੋਗਰਾਮ ਰੱਖਿਆ ਸੀ ਜਿਹਨੂੰ ਤੀਆਂ ਦਾ ਮੇਲਾ ਕਿਹਾ ਸੀ। ਤੇ ਉਸ ਦੇ ਵਿੱਚ ਤਕਰੀਬਨ ਅਸੀਂ 200-250 ਫੀਮੇਲ ਇਕੱਠੀਆਂ ਹੋਈਆਂ ਸੀ। ਤੇ ਉਸ ਟਾਈਮ ਕਿਤੇ ਟਾਵਾਂ ਟਾਵਾਂ ਐਦਾਂ ਪੈਲਸ ਦੇ ਵਿੱਚ ਮੇਲਾ ਹੁੰਦਾ ਸੀ। ਮੈਂ ਪਿੰਡ ਦੇ ਵਿੱਚ ਇੱਕ ਔਡੀਟੋਰੀਅਮ ਕਿਰਾਏ 'ਤੇ ਲਿਆ, ਜਿਹਦੀ ਸਾਰੀ ਜ਼ਿੰਮੇਵਾਰੀ ਮੈਂ ਹੀ ਰੱਖੀ ਸੀ। ਸੋ ਮੇਰੀ ਜ਼ਿੰਦਗੀ ਦਾ ਪਹਿਲਾ ਪ੍ਰੋਗਰਾਮ ਸੀ ਜਿੱਥੇ ਮੈਂ ਦੇਖਿਆ ਕਿ ਮੈਂ ਇਹ ਚੀਜ਼ ਜਿਹੜੀ ਆ ਉਹ ਕਰ ਸਕਦੀ ਹਾਂ। ਜਾਂ ਇੱਕ ਤੁਸੀਂ ਅਸਲ ਦੇ ਵਿੱਚ ਹੋ ਕਿ ਆਪਣੇ ਪਰਿਵਾਰ ਦੇ ਨਾਲ ਰਹਿਣਾ ਆ। ਅੱਜ ਦੇ ਟਾਈਮ ਸੰਘਰਸ਼ ਕੋਈ ਨਹੀਂ ਹੈਗਾ। ਪਹਿਲੇ ਸੰਘਰਸ਼ ਸਾਡੇ ਵੱਡਿਆਂ ਬਜ਼ੁਰਗਾਂ ਨੇ, ਕ੍ਰਾਂਤੀਕਾਰੀਆਂ ਨੇ, ਚਾਹੇ ਕਹਿ ਲਓ ਕਿ ਸਾਨੂੰ ਆਜ਼ਾਦੀ ਦਿਵਾਉਣ ਦੇ ਵੇਲੇ ਸੰਘਰਸ਼ ਕੀਤਾ ਸੀ। ਹੁਣ ਸਿਰਫ ਸੰਘਰਸ਼ ਜਿਹੜਾ ਉਹ ਚੱਲ ਰਿਹਾ ਆ ਪਰਿਵਾਰਾਂ 'ਚ ਹੀ। ਸਾਨੂੰ ਆਪ ਖੁਦ ਦੱਸਣਾ ਪੈ ਰਿਹਾ ਆ ਕਿ ਇਹ ਮੇਰਾ ਬਾਪ ਆ, ਇਹ ਮੇਰੀ ਮਾਂ ਆ, ਇਹ ਮੇਰਾ ਪਤੀ ਆ, ਇਹ ਮੇਰੀ ਪਤਨੀ ਆ। ਸਾਡਾ ਸੰਘਰਸ਼ ਸਾਡੇ ਪਰਿਵਾਰ 'ਚ ਹੀ ਚੱਲ ਰਿਹਾ ਆ। ਸਾਡੀ ਬਾਹਰ ਨਾਲ ਕਿਸੇ ਦੇ ਨਾਲ ਕੋਈ ਲੜਾਈ ਨਹੀਂ, ਸਾਡੇ ਘਰ ਦੇ ਵਿੱਚ ਹੀ ਲੜਾਈ ਆ।
ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਸਾਰੀਆਂ ਸੰਸਥਾਵਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪੋ ਆਪਣਾ ਯੋਗਦਾਨ ਪਾ ਰਹੀਆਂ ਨੇ। ਅਜਿਹੇ ਵੀ ਸ਼ਖਸ ਨੇ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਵਿਦੇਸ਼ਾਂ ਦੇ ਵਿੱਚ ਪ੍ਰਫੁੱਲਤ ਕਰਨ ਲਈ, ਇਸ ਨੂੰ ਅੱਗੇ ਬੜ੍ਹਾਵਾ ਦੇਣ ਲਈ ਨੌਜਵਾਨੀ ਨੂੰ ਨਾਲ ਜੋੜ ਕੇ ਵੱਖ-ਵੱਖ ਸੱਭਿਆਚਾਰ ਪ੍ਰੋਗਰਾਮ ਕਰਵਾਉਂਦੇ ਨੇ। ਸਾਡੇ ਨਾਲ ਵੀ ਅੱਜ ਇੱਕ ਅਜਿਹਾ ਹੀ ਜਿਹੜੀ ਸਾਡੀ ਭੈਣ ਆ ਮੌਜੂਦ ਆ। ਇਹਨਾਂ ਨੂੰ ਜੇ ਗੱਲਬਾਤ ਕਰੀਏ ਤਾਂ ਇਟਲੀ ਦੇ ਵਿੱਚ ਇਹਨਾਂ ਬਾਰੇ ਜੇ ਆਪਾਂ ਕਿਸੇ ਨੂੰ ਜਾਣਕਾਰੀ ਦਈਏ ਤਾਂ ਸਾਰਿਆਂ ਨੂੰ ਹੀ, ਜਿਹੜੀਆਂ ਖਾਸ ਕਰ ਜਿਹੜੇ ਨੌਜਵਾਨ ਵਰਗ ਦੇ ਵਿੱਚ ਲੜਕੀਆਂ ਨੇ, ਉਹ ਇਹਨਾਂ ਦੇ ਨਾਂ ਨੂੰ ਬੜਾ ਚੰਗੀ ਤਰ੍ਹਾਂ ਜਾਣਦੇ ਨੇ। ਸਾਡੇ ਨਾਲ ਗੱਲਬਾਤ ਕਰਨ ਲਈ RajKaur ਜੀ ਮੌਜੂਦ ਨੇ।
Thank you, thank you so much ਜੀ।
ਆਪਾਂ ਜੇ ਗੱਲਬਾਤ ਕਰੀਏ ਸਾਰਿਆਂ ਨਾਲੋਂ ਪਹਿਲਾਂ ਪੰਜਾਬੀ ਸੱਭਿਆਚਾਰ ਨੂੰ, ਤੁਸੀਂ ਜਿੱਥੇ ਵੀ ਪ੍ਰੋਗਰਾਮ ਕਰਵਾਉਂਦੇ ਹੋ, ਤੁਸੀਂ ਹਮੇਸ਼ਾ ਸਟੇਜ ਦੀ ਜ਼ਿੰਮੇਵਾਰੀ ਬੜੇ ਬਖੂਬੀ ਨਿਭਾਉਂਦੇ ਹੋ ਤੇ ਜਿਹੜੀਆਂ ਲੜਕੀਆਂ ਨੇ ਉਹ ਬੜਾ ਤੁਹਾਡੇ ਨਾਲ ਹਮੇਸ਼ਾ ਹੀ ਕਿਹਾ ਜਾਂਦਾ ਵੀ ਪ੍ਰਭਾਵਿਤ ਨੇ। ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਇਹ ਜਿਹੜੀ ਕਲਾ ਕਿੱਥੋਂ ਸਿੱਖੀ?
ਜਿੱਥੋਂ ਕਿ ਆਪਾਂ ਬਿਲੋਂਗ ਕਰਦੇ ਹਾਂ, ਪੰਜਾਬੀ, ਪੰਜਾਬੀਅਤ ਦੇ ਨਾਲ ਮੈਨੂੰ ਲੱਗਦਾ ਆ ਕਿ ਹਰ ਇੱਕ ਇਨਸਾਨ ਦੇ ਅੰਦਰ ਕੋਈ ਕਲਾ, ਕੋਈ ਟੈਲੈਂਟ ਹੁੰਦਾ ਆ। ਬਸ ਇੱਕ ਅਲੱਗ ਗੱਲ ਆ ਕਿ ਉਹ ਕਲਾ ਕਦੋਂ ਨਿਕਲ ਕੇ ਬਾਹਰ ਆਉਂਦੀ ਆ। ਬਹੁਤ ਸਾਰੀਆਂ ਮੇਰੀਆਂ ਮਾਤਾਵਾਂ, ਭੈਣਾਂ ਆ ਕਿ ਉਹ ਵੀ ਕਲਾਕਾਰ ਹੀ ਸੀ, ਕਲਾਕਾਰ, ਚਾਹੇ ਉਹ ਕਢਾਈ ਕਰਦੀਆਂ ਸੀ, ਸਿਲਾਈ ਕਰਦੀਆਂ ਸੀ, ਪਰ ਉਹ ਇੱਕ ਦੀਵਾਰਾਂ ਦੇ ਵਿੱਚ ਬੰਦ ਹੀ ਰਹਿ ਗਈਆਂ। ਸੋ ਮੇਰੀ ਕਲਾ, ਜੇ ਤੁਸੀਂ ਕਹਿੰਦੇ ਹੋ ਕਿ ਮੇਰੇ 'ਚ ਇਹ ਕਲਾ ਆ, ਪਰ ਮੈਂ ਇਹਨੂੰ ਇੱਕ ਆਪਣੀ ਜ਼ਿੰਮੇਵਾਰੀ ਸਮਝਦੀ ਹਾਂ, ਕਿਉਂਕਿ ਮੈਂ ਅਗਲੀ ਜਨਰੇਸ਼ਨ ਦੇਖ ਰਹੀ ਹਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਸਾਡੇ ਪੰਜਾਬ ਤੋਂ ਦੂਰ ਤਾਂ ਹੈਗੇ ਆ, ਪਰ ਸਾਡੀ ਉਹ ਪੰਜਾਬੀਅਤ ਤੋਂ ਵੀ ਦੂਰ ਰਹਿ ਰਹੇ ਆ, ਖਾਸ ਕਰਕੇ ਮੇਰੀਆਂ ਧੀਆਂ। ਜਿਵੇਂ ਕਿ ਤੁਸੀਂ ਦੇਖਿਆ ਹੋਣਾ, ਪਹਿਲਾਂ ਗੁਰੂ ਘਰ ਅਗਰ ਨਿੱਕੀਆਂ ਜਾਂਦੀਆਂ ਸੀ, ਉਹਨਾਂ ਦੇ ਸੂਟ ਨਹੀਂ ਸੀ ਪਾਏ ਜਾਂਦੇ। ਪਿਛਲੇ 5 ਕੁ 7 ਸਾਲ ਦੇ ਵਿੱਚ ਨਿੱਕੀਆਂ ਨਿੱਕੀਆਂ ਬੱਚੀਆਂ ਜਿਹੜੀਆਂ ਸੂਟ ਪਹਿਰਾਵਾ ਜਿਹੜਾ ਉਹਨਾਂ ਨੇ ਅਪਣਾ ਲਿਆ। ਸੋ ਇੱਕ ਛੋਟੀ ਜਿਹੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੱਥੇ ਸਾਡੀ ਪੰਜਾਬੀ ਮਾਂ ਬੋਲੀ ਦੇ ਨਾਲ ਰਿਲੇਟਡ ਅਗਰ ਕੋਈ ਵੀ ਗੱਲ ਆ, ਸੋ ਮੈਂ ਚਾਹੁੰਦੀ ਹਾਂ ਕਿ ਮੈਂ ਉਹਦੇ ਵਿੱਚ ਹਿੱਸਾ ਲਵਾਂ। ਬੇਸ਼ੱਕ ਉਹ ਚਾਹੇ ਸਾਡੀਆਂ ਬੀਬੀਆਂ ਦਾ ਪ੍ਰੋਗਰਾਮ ਆ, ਚਾਹੇ ਕਿਤੇ ਵੀ ਕੋਈ ਸਟੇਜ ਆ ਜਾਂ ਕੋਈ ਵੀ ਚੀਜ਼ ਜਿੱਥੇ ਸਾਨੂੰ ਮਾਣ ਮਹਿਸੂਸ ਸਕੇ, ਪੰਜਾਬੀ ਦੇ ਨਾਲ ਰਿਲੇਟਡ ਕੋਈ ਵੀ ਗੱਲ ਆ, ਮੈਂ ਉੱਥੇ ਸ਼ਿਰਕਤ ਕਰਦੀ ਹੀ ਹਾਂ।
ਪਿਛਲੇ ਕਿੰਨੇ ਕੁ ਸਮੇਂ ਤੋਂ ਤੁਸੀਂ ਜਿਹੜੇ ਇੱਦਾਂ ਦੇ ਪ੍ਰੋਗਰਾਮ ਸੱਭਿਆਚਾਰਕ ਕਰਵਾ ਰਹੇ ਹੋ?
ਮੈਂ ਪਹਿਲੀ ਵਾਰ ਅੱਜ ਤੋਂ ਮੈਨੂੰ ਲੱਗਦਾ 8 ਕੁ 9 ਸਾਲ ਪਹਿਲਾਂ ਮੈਂ ਜਿਸ ਪਿੰਡ 'ਚ ਰਹਿੰਦੀ ਹਾਂ, ਮੈਂ ਉੱਥੇ ਪ੍ਰੋਗਰਾਮ ਰੱਖਿਆ ਸੀ। ਸਿਰਫ ਇੱਕ ਨੋਰਮਲ ਪ੍ਰੋਗਰਾਮ ਰੱਖਿਆ ਸੀ ਜਿਹਨੂੰ ਤੀਆਂ ਦਾ ਮੇਲਾ ਕਿਹਾ ਸੀ, ਅਤੇ ਉਸ ਦੇ ਵਿੱਚ ਤਕਰੀਬਨ ਅਸੀਂ 200-250 ਫੀਮੇਲ ਇਕੱਠੀਆਂ ਹੋਈਆਂ ਸੀ, ਅਤੇ ਉਸ ਟਾਈਮ ਕਿਤੇ ਟਾਵਾਂ ਟਾਵਾਂ ਇੱਦਾਂ ਪੈਲਸ ਦੇ ਵਿੱਚ ਮੇਲਾ ਹੁੰਦਾ ਸੀ। ਮੈਂ ਪਿੰਡ ਦੇ ਵਿੱਚ ਇੱਕ ਔਰਾਟੋਰੀਓ ਕਿਰਾਏ 'ਤੇ ਲਿਆ, ਜਿਹਦੀ ਸਾਰੀ ਜ਼ਿੰਮੇਵਾਰੀ ਮੈਂ ਹੀ ਰੱਖੀ ਸੀ। ਸੋ ਮੇਰੀ ਜ਼ਿੰਦਗੀ ਦਾ ਪਹਿਲਾ ਪ੍ਰੋਗਰਾਮ ਸੀ ਜਿੱਥੇ ਮੈਂ ਦੇਖਿਆ ਕਿ ਮੈਂ ਇਹ ਚੀਜ਼ ਜਿਹੜੀ ਆ ਉਹ ਕਰ ਸਕਦੀ ਹਾਂ। ਸੋ ਜਦੋਂ ਫਿਰ ਬਸ 8-9 ਸਾਲ ਤੋਂ ਇਹ ਚੀਜ਼ ਹੋਈ ਸ਼ੁਰੂ, ਉਸ ਤੋਂ ਬਾਅਦ ਦੇ ਵਿੱਚ ਪੈਲਸ, ਰੈਸਟੋਰੈਂਟ, ਇਹ ਪਰਿਵਾਰ ਮੇਰੇ ਨਾਲ ਜੁੜੇ। ਫਿਰ ਉਹ ਚੀਜ਼ ਮੈਂ ਇਸ ਤਰ੍ਹਾਂ ਸ਼ੁਰੂ ਕਰ ਦਿੱਤੀ ਕਿ ਜਦੋਂ ਪੈਲਸ ਦੇ ਵਿੱਚ ਪ੍ਰੋਗਰਾਮ ਰੱਖਣਾ ਜਾਂ ਰੈਸਟੋਰੈਂਟ 'ਚ ਇਹ ਫੰਕਸ਼ਨ ਰੱਖਣੇ, then ਉਹਨਾਂ ਦਾ ਬੁਲਾਵਾ ਆਉਂਦਾ ਸੀ ਅਤੇ ਮੈਂ ਆਉਂਦੀ ਸੀ, ਕਿਉਂਕਿ ਪੰਜਾਬੀ ਪੰਜਾਬੀਅਤ ਦਾ ਸਵਾਲ ਸੀ।
RajKaur ਜੀ, ਪਹਿਲਾਂ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ, ਪੰਜਾਬ ਤੋਂ ਇਟਲੀ ਕਿਵੇਂ ਆਉਣਾ ਹੋਇਆ ਤੇ ਜਿਹੜੀ ਸਟੇਜ ਦੀ ਜ਼ਿੰਮੇਵਾਰੀ ਆ ਉਹ ਪਹਿਲੀ ਵਾਰੀ ਕਿੱਥੇ ਨਿਭਾਈ ਸੀ, ਜੇ ਪੰਜਾਬ 'ਚ ਨਿਭਾਈ ਸੀ ਜਾਂ ਇਟਲੀ ਦੇ ਵਿੱਚ ਆ ਕੇ ਨਿਭਾਈ ਸੀ?
ਮੇਰਾ ਇੱਥੇ ਆਉਣਾ ਜਾਂ ਉਹ ਮੇਰੀ ਜਿਹੜੀ ਜ਼ਿੰਦਗੀ ਆ, ਜੇ ਮੈਂ ਤੁਹਾਨੂੰ ਦੱਸਣ ਲੱਗੀ, ਸ਼ਾਇਦ ਆਪਣੀ ਇੰਟਰਵਿਊ ਜਿਹੜੀ ਆ ਉਹ 4 ਤੋਂ 5 ਘੰਟਿਆਂ ਦੇ ਵਿੱਚ ਨੋਰਮਲ ਨਿਕਲ ਜਾਣੀ ਆ। ਸੋ ਇਹਦੇ ਬਾਰੇ ਮੈਂ ਇਹ ਵੀ ਜ਼ਰੂਰ ਸ਼ੇਅਰ ਕਰੂੰਗੀ ਕਿ ਮੇਰਾ ਇੱਥੇ ਆਉਣਾ ਕਿੱਦਾਂ ਹੋਇਆ ਜਾਂ ਕੀ ਚੱਲਿਆ। ਉਸ ਤੋਂ ਇਲਾਵਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਹੀ ਚੀਜ਼ ਅਪਣਾਈ ਸੀ ਕਿ ਜੇ ਮੈਂ ਸਹੀ ਹਾਂ ਤੇ ਮੈਂ ਸਹੀ ਹਾਂ। ਸੋ ਕਈ ਵਾਰ ਇੱਦਾਂ ਹੋ ਜਾਂਦਾ ਤਾਂ ਕੁਛ ਇੱਦਾਂ ਦੇ ਮਸਲੇ ਉੱਠ ਜਾਂਦੇ ਆ ਜਿੱਥੇ ਤੁਸੀਂ ਕੁਛ ਕਰਨਾ ਚਾਹੁੰਦੇ ਆ ਪਰ ਪਰਿਵਾਰ ਤੁਹਾਡਾ ਸਾਥ ਨਹੀਂ ਦਿੰਦਾ। ਸੋ ਇਹ ਰੁਝੇਵੇਂ ਜਿਹੜੇ ਚੱਲਦੇ ਕਰਦੇ, ਮੈਂ ਆਪਣੇ ਕੰਮ ਕਾਰ 'ਤੇ ਸਟੈਂਡ ਲਿਆ। ਜਦੋਂ ਮੈਂ ਪਹਿਲੀ ਵਾਰ ਕੰਮ ਸ਼ੁਰੂ ਕੀਤਾ ਸੀ 2007 ਦੇ ਵਿੱਚ, ਮੈਂ 5 ਘੰਟੇ ਕੰਮ ਕਰਦੀ ਸੀ ਹਰ ਰੋਜ਼ ਅਤੇ ਮੈਨੂੰ ਇੱਕ ਮਹੀਨੇ ਦੇ 70 ਐਰੋ ਦਿੱਤੇ ਜਾਂਦੇ ਸੀ। ਮੇਰੇ ਲਈ ਉਹ ਵੀ ਬਹੁਤ ਹੁੰਦੇ ਸੀ। ਮੈਨੂੰ ਬਹੁਤ ਸਾਰੇ ਮੇਰੇ ਨਾਲ ਦੀਆਂ ਨੇ ਹੱਸਣਾ, ਕਹਿਣਾ ਕਿ ਇਹ ਕਿਹੋ ਜਿਹਾ 70 ਐਰੋ ਦਿੰਦੇ ਇੱਕ ਮਹੀਨੇ ਦੇ, ਕਹਿਣ ਦੀ ਗੱਲ ਆ। ਇਹ ਮੇਰੇ ਇੱਕ ਨਿੱਜੀ ਜ਼ਿੰਦਗੀ ਜਦੋਂ ਕਹਿ ਲਓ ਕਿ ਸੀ ਅਤੇ ਉਸ ਤੋਂ ਬਾਅਦ 'ਚ ਮੈਂ ਬਾਹਰ ਆਈ ਹਾਂ ਅਤੇ ਉਸ ਤੋਂ ਬਾਅਦ ਦੇ ਵਿੱਚ ਵੀ ਮੈਂ 2 ਐਰੋ ਘੰਟਾ ਸਟਾਰਟ ਕੰਮ ਕੀਤਾ। ਸ਼ਾਇਦ ਉਸ ਪਿੰਡ ਦੀ ਆਲੇ ਦੁਆਲੇ ਵਿੱਚੋਂ ਪਹਿਲੀ ਮੈਂ ਇਹ ਲੇਡੀ ਹੋਣੀ ਆ ਕਿ ਜਿਹਨੇ ਇੰਨੇ ਘੱਟ ਰੇਟ ਦੇ ਉੱਤੇ ਕੰਮ ਸ਼ੁਰੂ ਕੀਤਾ। ਉਹ ਅੱਜ 2 ਤੋਂ 20 ਐਰੋ ਘੰਟਾ ਕਿੱਦਾਂ ਬਣ ਗਏ, ਇਹ ਪਰਮਾਤਮਾ ਨਹੀਂ ਜਾਣਦਾ ਆ ਜਾਂ ਮੈਂ ਜਾਣਦੀ, ਮੇਰੀ ਮਿਹਨਤ ਹੀ ਜਾਣਦੀ ਆ।
ਜਿਹੜੇ ਤੁਹਾਡੇ ਵਰਗੇ, ਜਿਵੇਂ ਤੁਸੀਂ ਦੱਸਿਆ ਵੀ ਸੰਘਰਸ਼ ਭਰੀ ਜ਼ਿੰਦਗੀ ਆ, ਹੁਣ ਵੀ ਜਿਹੜੀਆਂ ਹੋਰ ਲੇਡੀਜ਼ ਆ ਰਹੀਆਂ ਨੇ, ਉਹ ਸੰਘਰਸ਼ ਭਰੀ ਜ਼ਿੰਦਗੀ ਦੇ ਵਿੱਚ ਇਸ ਸੱਭਿਆਚਾਰ ਨੂੰ ਸੰਭਾਲਣ ਲਈ ਕਿਸ ਤਰ੍ਹਾਂ ਉਪਰਾਲੇ ਕਰ ਸਕਦੀਆਂ ਨੇ?
ਦੇਖੋ ਜੀ, ਦੋ ਜ਼ਿੰਦਗੀਆਂ, ਇੱਕ ਤਾਂ ਹੈਗੀ ਤੁਸੀਂ ਇੱਕ ਬਾਹਰਲਾ ਦਿਖਾਵੇ ਵਜੋਂ ਰਹਿਣਾ ਆ ਜਾਂ ਇੱਕ ਤੁਸੀਂ ਅਸਲ ਦੇ ਵਿੱਚ ਹੋ ਕੇ ਆਪਣੇ ਪਰਿਵਾਰ ਦੇ ਨਾਲ ਰਹਿਣਾ ਆ। ਅੱਜ ਦੇ ਟਾਈਮ ਸੰਘਰਸ਼ ਕੋਈ ਨਹੀਂ ਹੈਗਾ। ਪਹਿਲੇ ਸੰਘਰਸ਼ ਸੀ ਸਾਡੇ ਵੱਡਿਆਂ ਬਜ਼ੁਰਗਾਂ ਨੇ, ਕ੍ਰਾਂਤੀਕਾਰੀਆਂ ਨੇ, ਚਾਹੇ ਕਹਿ ਲਓ ਕਿ ਸਾਨੂੰ ਆਜ਼ਾਦੀ ਦਿਵਾਉਣ ਦੇ ਵੇਲੇ ਸੰਘਰਸ਼ ਕੀਤਾ ਸੀ। ਹੁਣ ਸਿਰਫ ਸੰਘਰਸ਼ ਜਿਹੜਾ ਉਹ ਚੱਲ ਰਿਹਾ ਆ ਪਰਿਵਾਰਾਂ 'ਚ ਹੀ। ਸਾਨੂੰ ਆਪ ਖੁਦ ਦੱਸਣਾ ਪੈ ਰਿਹਾ ਆ ਕਿ ਇਹ ਮੇਰਾ ਬਾਪ ਆ, ਇਹ ਮੇਰੀ ਮਾਂ ਆ, ਇਹ ਮੇਰਾ ਪਤੀ ਆ, ਇਹ ਮੇਰੀ ਪਤਨੀ ਆ। ਸਾਡਾ ਸੰਘਰਸ਼ ਸਾਡੇ ਪਰਿਵਾਰ 'ਚ ਹੀ ਚੱਲ ਰਿਹਾ ਆ। ਸਾਡੀ ਬਾਹਰ ਨਾਲ ਕਿਸੇ ਦੇ ਨਾਲ ਕੋਈ ਲੜਾਈ ਨਹੀਂ, ਸਾਡੇ ਘਰ ਦੇ ਵਿੱਚ ਹੀ ਲੜਾਈ ਆ। ਸੋ ਮੈਨੂੰ ਇੱਦਾਂ ਲੱਗਦਾ ਆ ਕਿ ਜੇ ਤੁਸੀਂ ਇੱਕ ਦੋ ਚੀਜ਼ਾਂ ਕਰ ਸਕਦੇ, ਜੇ ਤਾਂ ਤੁਸੀਂ ਬਾਹਰਲੀ ਜ਼ਿੰਦਗੀ ਜੀਣੀ ਆ, ਫਿਰ ਤਾਂ ਤੁਸੀਂ ਨਕਲੀ ਮਖੌਟੇ ਪਾ ਕੇ, ਜਿਵੇਂ ਕਿ ਸੋਸ਼ਲ ਨੈਟਵਰਕ ਕਿੰਨਾ ਚੱਲ ਪਿਆ ਆ, ਉਹਦੇ 'ਤੇ ਅਸੀਂ ਦਿਖਾਈ ਜਾ ਰਹੇ ਹਾਂ ਅਸੀਂ ਇਕੱਠੇ ਹਾਂ, ਅਸੀਂ ਇੱਦਾਂ ਆ, ਅਸੀਂ ਇੱਦਾਂ। ਉਹ ਰਿਸ਼ਤੇ ਮੈਨੂੰ ਲੱਗਦਾ ਕਾਹਦੇ ਆ ਕਿ ਜਿਹੜੇ ਤੁਹਾਨੂੰ ਸਕਰੀਨਾਂ 'ਤੇ ਦੂਜਿਆਂ ਨੂੰ ਦਿਖਾਉਣੇ ਪੈ ਜਾਣ। ਜੇ ਤੁਹਾਡਾ ਸੱਚਾ ਰਿਸ਼ਤਾ ਆ, ਉਹ ਆਟੋਮੈਟਿਕਲੀ ਦੁਨੀਆ 'ਚੋਂ ਜਾਂਦਾ ਆ। ਜੇ ਤੁਹਾਡਾ ਨਹੀਂ ਹੈਗਾ, ਮੈਨੂੰ ਇੱਦਾਂ ਲੱਗਦਾ ਆ ਕਿ ਤੁਸੀਂ ਉਸ ਚੀਜ਼ 'ਚੋਂ ਨਿਕਲ ਕਰਕੇ ਇੱਕ ਆਪਣੀ ਅਸਲੀ ਜ਼ਿੰਦਗੀ ਜੀਓ। ਮੈਂ ਹਮੇਸ਼ਾ ਇੱਕ ਹੈਸ਼ਟੈਗ ਦਿੰਦੀ ਹੁੰਦੀ ਹਾਂ, ਬੀ ਰੀਅਲ ਸ਼ੋ ਓਰੀਜਨਲੀ। ਅਸਲੀ ਬਣੋ ਅਤੇ ਅਸਲੀ ਦਾ ਹੀ ਦਿਖਾਵਾ ਕਰੋ। ਸੋ ਨਕਲੀ ਭਰੀ ਜ਼ਿੰਦਗੀ ਨਾਲੋਂ ਨਿਕਲ ਕੇ ਤੁਸੀਂ ਇੱਕ ਸਹੀ ਵੇ ਦੇ ਵਿੱਚ ਕਹਿ ਲਓ ਕਿ ਜੀ ਸਕਦੇ ਆ। ਫਿਰ ਤੁਸੀਂ ਇੱਕ ਸੇਵਾ ਕਰ ਸਕਦੇ, ਚਾਹੇ ਉਹ ਸੇਵਾ ਜਿਹੜੀ ਮਾਂ ਬਾਪ ਦੀ ਸੇਵਾ ਆ ਦਿਖਾਵੇ ਤੋਂ ਬਿਨਾਂ ਵਾਲੀ, ਅਤੇ ਚਾਹੇ ਤੁਸੀਂ ਪੰਜਾਬੀ ਪੰਜਾਬੀਅਤ ਦੀ ਸੇਵਾ ਕਰਨੀ, ਤੁਸੀਂ ਉਹ ਵੀ ਕਰ ਸਕਦੇ ਆ।
ਇਟਲੀ ਦੇ ਵਿੱਚ ਲੰਬੇ ਸਮੇਂ ਤੋਂ ਤੀਆਂ ਦੇ ਪ੍ਰੋਗਰਾਮ ਹੁੰਦੇ ਨੇ। ਤੁਹਾਨੂੰ ਲੱਗਦਾ ਪੰਜਾਬ ਅਤੇ ਇਟਲੀ ਦੇ ਵਿੱਚ ਕਰਵਾਏ ਤੀਆਂ ਦੇ ਪ੍ਰੋਗਰਾਮ ਵਿੱਚ ਕਿੰਨਾ ਕੁ ਫਰਕ ਸਮਝਦੇ ਹੋ?
ਇਹ ਸਾਰਿਆਂ ਨੂੰ ਪਤਾ ਆ, ਜਦੋਂ ਇਹ ਪ੍ਰੋਗਰਾਮ ਇੱਦਾਂ ਦੇ ਸ਼ੁਰੂ ਹੋਏ ਸੀ, ਬਹੁਤ ਕੁਛ, ਬਹੁਤ ਗੱਲਾਂ ਬਣੀਆਂ। ਸਿਰਫ ਇੱਕ ਲਫ਼ਜ਼ ਤੀਆਂ ਨੂੰ ਚੱਕ ਲਿਆ ਕਿ ਤੀਆਂ ਕੀ ਹੁੰਦੀਆਂ, ਕੀ ਹੁੰਦੀਆਂ, ਕੀ ਹੁੰਦੀਆਂ। ਮੈਨੂੰ ਇੱਦਾਂ ਲੱਗਦਾ ਤੀਆਂ ਤੇ ਧੀਆਂ ਇੱਕ ਹੀ ਆ। ਜਿਸ ਦੇ ਘਰ ਦੇ ਵਿੱਚ ਧੀ ਨੇ ਜਨਮ ਲਿਆ ਆ, ਉਹਨੂੰ ਸ਼ਾਇਦ ਪੁੱਛਣਾ ਨਹੀਂ ਚਾਹੀਦਾ ਕਿ ਤੀਆਂ ਕੀ ਆ। ਅਸੀਂ ਇੱਥੇ ਕੰਮਕਾਜ ਕਰਦੀਆਂ, ਪੰਜਾਬੀ 'ਚ ਕਹਿੰਦੇ ਹੁੰਦੇ ਦਿਹਾੜੀ। ਸ਼ਾਇਦ ਅਸੀਂ ਉਹਨਾਂ ਘਰਾਂ ਨੂੰ ਬਿਲੋਂਗ ਕਰਦੀਆਂ ਜਿੱਥੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਆਟੋਮੈਟਿਕਲੀ ਕੰਮ ਕਾਰਾਂ ਨੂੰ ਸਾਡੇ ਘਰਾਂ 'ਚ ਪਿੱਛੇ ਆ ਰਹੇ ਅਤੇ ਅਸੀਂ ਉਹ ਸੇਮ ਚੀਜ਼ਾਂ ਕਰ ਰਹੇ ਹਾਂ ਇੱਥੇ। ਅਸੀਂ ਸਿਰਫ ਇੱਕ ਘੁਟਨ 'ਚੋਂ ਬਾਹਰ ਨਿਕਲਣ ਦੇ ਲਈ, ਜੇ ਹੁਣ ਮੈਂ ਕਹਾਂ ਮੈਂ ਸਵੇਰ ਨੂੰ 3 ਵਜੇ ਉੱਠਦੀ ਹਾਂ, ਮੈਂ ਰਾਤ ਨੂੰ 10 ਵਜੇ ਦੁਬਾਰਾ ਬੈੱਡ 'ਤੇ ਜਾਂਦੀ ਹਾਂ, ਕਿ ਮਤਲਬ ਮੇਰੀ ਇੰਨੀ ਲੌਂਗ ਮੇਰੀ ਜਰਨੀ ਹੁੰਦੀ ਆ ਰੋਜ਼ ਦੀ, ਰੋਜ਼ ਜਰਨੀ, ਰੋਜ਼ ਦਾ ਇੱਕ ਸਫ਼ਰ ਹੁੰਦਾ। ਜੇ ਕਿਤੇ ਮੈਨੂੰ ਸਾਲ ਬਾਅਦ 1-2 ਦਿਨ ਇੱਦਾਂ ਮਿਲ ਗਏ ਆ ਕਿ ਜਿੱਥੇ ਮੈਂ ਆਪਣਾ ਪਹਿਰਾਵੇ ਨੂੰ, ਮੈਂ ਆਪਣਾ ਮਨ ਪਰਚਾਵਾ ਕਰ ਲਾਂ, ਸੋ ਮੈਨੂੰ ਉੱਥੇ ਦੱਸਣ ਦੀ ਲੋੜ ਨਹੀਂ ਕਿ ਮੈਂ ਤੀਆਂ ਦੇ ਗਈ ਹਾਂ ਕਿ ਜਾਂ ਮੈਂ ਇੱਕ ਫੰਕਸ਼ਨ 'ਤੇ ਗਈ ਹਾਂ। ਸੋ ਇੰਨੀ ਕੁ ਗੱਲ ਆ, ਤੀਆਂ ਅਤੇ ਧੀਆਂ ਇੱਕ ਹੀ ਆ। ਇੱਥੇ ਦਿਖਾਵਾ ਨਾ ਕਰੋ ਤੀਆਂ ਧੀਆਂ ਦਾ। ਅਗਰ ਕੋਈ ਜਿਉਂਦਾ ਆ, ਉਹਨੂੰ ਬਸ ਜੀਣ ਦਿਓ, ਤੁਸੀਂ ਕਿਸੇ ਨੂੰ ਤੰਗ ਨਾ ਕਰੋ। ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗੀ, ਜਿਹੜੇ ਇਹ ਫੰਕਸ਼ਨ ਹੋ ਰਹੇ ਆ, ਪਹਿਲਾਂ ਹੋਏ ਸੀ, ਉਸ ਦੇ ਕਿੰਨੇ ਕਿੰਨੇ ਮੁੱਦੇ ਬਣੇ ਆ, ਪਰ ਹੁਣ ਨਹੀਂ ਬਣੇ, ਕਿਉਂਕਿ ਹੁਣ ਉਸ ਚੀਜ਼ 'ਚ ਪਹਿਲਾਂ ਪਹਿਲਾਂ ਨਾ ਭਿੱਜਣਾ ਥੋੜ੍ਹਾ ਜਿਹਾ ਔਖਾ ਹੁੰਦਾ ਕਿਸੇ ਨਵੇਂ ਸਿਸਟਮ ਦੇ ਵਿੱਚ, ਔਰ ਇਸ ਚੀਜ਼ ਨੂੰ ਅਪਣਾਉਣ ਲਈ ਥੋੜ੍ਹਾ ਜਿਹਾ ਤਾਂ ਟਾਈਮ ਲੱਗਦਾ ਆ। ਪਰ ਤੁਸੀਂ ਅੱਜ ਦੇਖਿਆ ਹੋਣਾ ਕਿੰਨਾ ਇਕੱਠ ਸੀ। ਜੋ ਪਿਛਲੇ ਹਫ਼ਤੇ ਮੈਂ ਇੱਕ ਪ੍ਰੋਗਰਾਮ 'ਤੇ ਗਈ, ਉੱਥੇ 300-400 ਬੀਬੀਆਂ ਇਕੱਠੀਆਂ ਹੋਈਆਂ ਸੀ। ਅਤੇ ਫਿਰ ਜਦੋਂ ਤੁਸੀਂ ਸਾਰੇ ਇੱਥੇ ਆ ਜਾਂਦੇ, ਫਿਰ ਗੱਲਾਂ ਕੌਣ ਕਰਦਾ ਆ? ਇੱਥੇ ਵੀ ਬਹੁਤ ਖੁਸ਼ ਹੋ ਕੇ ਬੀਬੀਆਂ ਸਾਰੀਆਂ ਗਈਆਂ, ਕੁਛ ਨਹੀਂ ਹੋਇਆ, ਕੱਲ੍ਹ ਤੋਂ ਫਿਰ ਉਹਨਾਂ ਦੀ ਜ਼ਿੰਦਗੀ ਇੱਕ ਕੰਮ ਵਾਲੀ ਹੋ ਜਾਣੀ ਆ। ਸੋ ਬਦਲਾਵ ਆ ਰਿਹਾ ਆ, ਹੌਲੀ ਹੌਲੀ ਬਦਲਾਵ ਆਉਂਦਾ ਰਹੂਗਾ।
ਜਿਹੜੀ ਨੌਜਵਾਨੀ ਆ, ਚਾਹੇ ਉਹ ਲੜਕੀਆਂ ਨੇ ਚਾਹੇ ਉਹ ਲੜਕੇ ਨੇ, ਜਿਹੜੇ ਕਿ ਸੋਸ਼ਲ ਮੀਡੀਆ ਦੇ ਵਿੱਚ ਹੀ ਰਹਿ ਗਏ ਨੇ, ਉਹਨਾਂ ਨੂੰ ਕੀ ਸੁਝਾਅ ਦਵੋਗੇ? ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਜਿਹੜੀ ਜ਼ਿੰਦਗੀ ਆ ਉਹ ਇੱਕ ਨਕਲੀ ਹੋ ਚੁੱਕੀ ਹੈ, ਰੀਅਲ ਲਾਈਫ ਹੀ ਜੀਣੀ ਚਾਹੀਦੀ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਨਕਲੀ ਅਤੇ ਅਸਲੀ ਦੇ ਵਿੱਚ ਇੱਦਾਂ ਆ ਕਿ ਬਾਹਰ ਦਿਖਾਵਾ ਕਰਨਾ ਘੱਟ ਕਰ ਦਿਓ, ਘਰ ਦੇ ਵਿੱਚ ਅਸਲੀ ਬਣ ਜਾਓ। ਜੇਕਰ ਤੁਸੀਂ ਰੋਟੀ ਖਾ ਕੇ ਰੱਜਦੇ ਹੋ ਤਾਂ ਰੋਟੀ ਦਾ ਹੀ ਦੱਸੋ ਕਿ ਅਸੀਂ ਰੋਟੀ ਖਾ ਕੇ ਰੱਜਦੇ ਹਾਂ। ਜੇਕਰ ਕਹਿੰਦੇ ਹੁੰਦੇ ਆ ਕਿ ਸਿਰਫ ਇੱਕ ਭਾਣ ਨੂੰ ਖੜਕਾ ਖੜਕਾ ਕੇ ਤੁਸੀਂ ਸੋਚ ਲਓਗੇ ਨਾ ਕਿ ਉਹ ਨੋਟ ਬਣ ਜਾਣਗੇ, ਤਾਂ ਕਦੀ ਨਹੀਂ ਬਣਦੇ। ਉਸ ਭਾਣ ਨੂੰ ਨੋਟ ਬਣਾਉਣ ਦੇ ਲਈ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ। ਤੁਹਾਨੂੰ ਦਿਖਾਉਣਾ ਨਹੀਂ ਚਾਹੀਦਾ ਵੀ ਦੇਖੋ ਅਸੀਂ ਇੰਨੀ ਮਿਹਨਤ ਕਰਦੇ ਹਾਂ, ਦੇਖੋ ਅਸੀਂ ਆਹ ਕਰਦੇ ਹਾਂ, ਕਿਉਂਕਿ ਜਦੋਂ ਕਿਤੇ ਨਾ ਕਿਤੇ ਕੋਈ ਇਨਸਾਨ ਇੱਦਾਂ ਦਾ ਹੁੰਦਾ ਆ ਕਿ ਸ਼ਾਇਦ ਉਹ ਆਪਣਾ ਝੱਗਾ ਚੁੰਨੀ ਵੀ ਨਹੀਂ ਮੁੱਲ ਦਾ ਲੈ ਸਕਦਾ, ਅਤੇ ਦੂਜੇ ਪਾਸੇ ਇੱਕ ਬੰਦਾ ਇੱਦਾਂ ਦਿਖਾਵਾ ਦਿਖਾ ਰਿਹਾ ਹੁੰਦਾ ਆ ਕਿ ਬ੍ਰੈਂਡ ਪਾ ਲਿਆ, ਆਹ ਕਰ ਲਿਆ। ਸੋ ਇਸ ਚੀਜ਼ ਦੇ ਦੌਰਾਨ ਉਹ ਟੱਕਰਾਂ ਹੋ ਜਾਂਦੀਆਂ ਇੱਕ ਦੂਜੇ ਦੀਆਂ।
ਸੋ ਮੈਂ ਇਹੀ ਕਹੂੰਗੀ, ਮੇਰੀ ਜਿਹੜੀ ਨਵੀਂ ਪੀੜ੍ਹੀ ਆ, ਉਹਨਾਂ ਦੇ ਮਾਂ-ਬਾਪ ਨੂੰ, ਨਵੀਂ ਪੀੜ੍ਹੀ ਨੂੰ ਨਹੀਂ ਮੈਂ ਕੁਛ ਕਹਿ ਸਕਦੀ, ਕਿਉਂਕਿ ਨਵੀਂ ਪੀੜ੍ਹੀ ਨੂੰ ਜੇ ਮੈਂ ਕਹੂੰਗੀ, ਉਹ ਪਹਿਲਾਂ ਜਿਹੜੇ ਉਹਨਾਂ ਦੇ ਦੋਸ਼ੀ ਇੱਦਾਂ ਦੇ ਬਣਦੇ ਜਿਹੜੇ ਭਟਕ ਗਏ ਆ ਸਾਡੇ ਬੱਚੇ, ਉਹਨਾਂ ਦੇ ਦੋਸ਼ੀ ਹੈਗੇ ਮਾਂ-ਬਾਪ, ਜੋ ਸਾਨੂੰ ਓਰੀਜਨਲ ਹੋਣ ਤੋਂ ਰੋਕਦੇ ਆ ਕਿ ਪੰਜਾਬੀ ਨਹੀਂ ਬੋਲਣੀ। ਮੈਂ ਸਟੇਜ 'ਤੇ ਵੀ ਕਿਹਾ ਸੀ ਕਿ ਮੈਂ ਬਹੁਤ ਸਾਰਿਆਂ ਨੇ ਸੁਣਿਆ, ਪੰਜਾਬੀ ਨਹੀਂ ਬੋਲਣੀ, ਇੱਥੇ ਕੀ ਕਰਨੀ ਆ। ਫਿਰ ਤੁਸੀਂ ਧਰਮ ਨੂੰ ਰਜਿਸਟਰ ਕਰਾਉਣ ਦੇ ਲਈ ਵੋਟਾਂ ਕਿਉਂ ਪਾਉਂਦੇ ਆ?
ਲੱਗਦਾ ਵੀ ਇੱਕ ਦੁਖਾਂਤ ਆ ਸਾਡੇ ਲੋਕਾਂ ਦਾ, ਅਸੀਂ ਮਾਂ ਬੋਲੀ ਤੋਂ ਆਪ ਹੀ ਪਿੱਛੇ ਖਿੱਚੀ ਜਾ ਰਹੇ ਹਾਂ।
ਹਾਂ, ਮੈਂ ਵੀ ਇੱਕ ਨੋਰਮਲ ਘਰਾਂ 'ਚੋਂ ਆ, ਨੋਰਮਲ ਹੀ ਆ ਮੈਂ, ਕੋਈ ਖਾਸ ਨਹੀਂ ਕਿ ਮੈਂ ਨਹੀਂ, ਮੈਂ ਇਹਨਾਂ ਲੋਕਾਂ ਦੇ ਵਿੱਚ ਹੀ ਵਿਚਰਦੀ ਹਾਂ। ਬਹੁਤ ਜ਼ਿਆਦਾ ਫਰਕ ਆ। ਇਹ ਸਭ ਤੋਂ ਵੱਡਾ ਜ਼ਿੰਮਾ ਮਾਂ ਬਾਪ ਦਾ ਆ ਕਿ ਉਹਦੇ ਨਾਲ ਘਰ 'ਚ ਪੰਜਾਬੀ ਬੋਲੀ ਜਾਵੇ। ਅਤੇ ਜਦੋਂ ਨਹੀਂ ਬੋਲਣੀ, ਮੇਰਾ ਬੱਚਾ ਹੋ ਚਾਹੇ ਉਹ ਇਟਾਲੀਅਨ ਬੋਲੇ, ਡੱਚ ਬੋਲੇ, ਫਰਾਂਸ ਬੋਲੇ, ਫਰੈਂਚ ਦੀ ਬੋਲੇ, ਕੁਛ ਵੀ ਬੋਲੇ, ਪਰ ਮੈਂ ਇੱਕ ਚੀਜ਼ ਰੱਖੀ ਆਪਣੇ ਘਰ, ਸ਼ੁਰੂਆਤ ਮੈਂ ਆਪਣੇ ਘਰ ਤੋਂ ਕੀਤੀ। ਮੈਂ ਜੋ ਹਾਂ, ਮੇਰਾ ਬੱਚਾ ਆ, ਮੇਰਾ ਬੇਟਾ, ਉਹ ਪਿਓਰ ਪੰਜਾਬੀ ਬੋਲਦਾ, ਉਹ ਇਟਾਲੀਅਨ ਨਹੀਂ ਬੋਲਦਾ, ਜਦ ਕਿ ਉਹਦਾ ਐਕਸੈਂਟ ਜਿਹੜਾ ਬ੍ਰਿਟਿਸ਼ ਦਾ, ਉਹ ਲੰਡਨ ਤੋਂ ਸਟੱਡੀ ਕਰ ਰਿਹਾ ਆ, ਪਰ ਘਰ ਦੇ ਵਿੱਚ ਉਹ ਹਮੇਸ਼ਾ ਉਹਨੇ ਕਿਹਾ ਮੇਰੇ ਬੱਚੇ ਨੇ ਘਰ 'ਚ ਪੰਜਾਬੀ ਬੋਲਣੀ। ਉਹਨੂੰ ਚਾਹੇ ਕੋਈ ਖੇਤ ਦਾ, ਕਹੀ ਦਾ, ਬੰਨ ਵੱਟਾ ਸਾਰਾ ਕੁਛ ਪਤਾ। ਕਾਹਤੋਂ? ਕਿਉਂਕਿ ਉਹਨੂੰ ਮੈਂ ਟਾਈਮ ਟੂ ਟਾਈਮ ਲੈ ਕੇ ਜਾਂਦੀ ਹਾਂ। ਜਦੋਂ ਜਾਂਦੀ ਹਾਂ ਉਹਨੂੰ ਮੈਂ ਗੱਡੀਆਂ ਕਾਰਾਂ 'ਚ ਨਹੀਂ, ਉਹਨੂੰ ਮੈਂ ਗੱਡੇ 'ਤੇ, ਖੂਹ 'ਤੇ, ਮੋਟਰ 'ਤੇ ਉੱਥੇ ਛੱਡ ਕੇ ਆਉਂਦੀ ਕਿ ਉਹ ਚੀਜ਼ ਸਿੱਖੇ। ਸੋ ਸਾਡਾ ਇਹੀ ਫਰਜ਼ ਆਪਣਾ ਬਣਦਾ ਆ, ਜੇ ਅਸੀਂ ਲਿਜਾ ਨਹੀਂ ਸਕਦੇ, ਕਮ ਸੇ ਕਮ ਉਹਨਾਂ ਨੂੰ ਅਸੀਂ ਇਹ ਗੱਲਾਂ ਦੱਸ ਤਾਂ ਸਕੀਏ ਕਿ ਪੁੱਤ ਬੰਨ ਵੱਟਾ ਇਹ ਚੀਜ਼ ਦਾ ਸਾਨੂੰ ਪਤਾ ਆ ਕਿ ਅਸੀਂ ਹਿੱਸਾ ਲੈਣਾ ਆ, ਜ਼ਮੀਨ ਜਾਇਦਾਦ ਲੈਣੀ। ਆਪਣੇ ਬੱਚਿਆਂ ਨੂੰ ਵੀ ਦੱਸੋ ਕਿ ਉਹ ਜ਼ਮੀਨ ਕਿੱਥੇ ਆ, ਕਿੰਨੇ ਮਰਲੇ ਆ। ਆਪਣੇ ਬੱਚਿਆਂ ਨੂੰ ਵੀ ਨਾਲੋਂ ਨਾਲ ਰੱਖੋ, ਆਪ ਹੀ ਨਾ ਜਿੱਦ ਪਾਓ ਇਸ ਚੀਜ਼ ਦੀ ਕਿ ਹਿੱਸੇ ਲੈਣਾ ਆ, ਜ਼ਮੀਨ ਸਾਡੀ ਹੈਗੀ ਆ। ਪਿੱਛੇ ਅਸੀਂ ਕੀ ਕਰ ਰਹੇ ਹਾਂ? ਜ਼ਮੀਨਾਂ ਜਾਇਦਾਦਾਂ ਵੇਚ ਰਹੇ ਹਾਂ।
ਪੰਜਾਬੀ ਸੱਭਿਆਚਾਰ ਹਮੇਸ਼ਾ ਹੀ ਕਹਿੰਦਾ ਗਿਆ ਵੀ ਵੈਸਟਰਨ ਕਲਚਰ ਸਾਡੇ 'ਤੇ ਹਾਵੀ ਹੁੰਦਾ ਗਿਆ ਵਾ। ਜਦੋਂ ਤੁਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਹੋ, ਕਿਤੇ ਨਾ ਕਿਤੇ ਕਿੰਨਾ ਕੁ ਪ੍ਰਫੁੱਲਿਤ ਹੋਇਆ ਮੰਨਦੇ ਹੋ ਵੀ ਪੰਜਾਬੀ ਸੱਭਿਆਚਾਰ ਜਿਹੜਾ ਸਾਡਾ ਵਿਦੇਸ਼ਾਂ ਦੇ ਵਿੱਚ ਪ੍ਰਫੁੱਲਿਤ ਹੋ ਰਿਹਾ?
ਦੇਖੋ ਜੀ, ਜੈਸਾ ਦੇਸ਼ ਵੈਸਾ ਭੇਸ। ਜੇ ਇੱਥੇ ਆਏ ਹਾਂ, ਸਾਨੂੰ ਇਹ ਚੀਜ਼ਾਂ ਵੀ ਐਕਸੈਪਟ ਕਰਨੀਆਂ ਪੈਣੀਆਂ। ਇਹ ਚੀਜ਼ ਐਕਸੈਪਟ ਕਰਨ ਦਾ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਆਪਣਾ ਪਿਛੋਕੜ ਭੁੱਲ ਜਾਓ। ਮੈਂ ਵੈਸਟਰਨ ਦੇ ਖਿਲਾਫ ਨਹੀਂ, ਸੇਮ ਉਹੀ ਗੱਲ, ਜੈਸਾ ਦੇਸ਼ ਵੈਸਾ ਭੇਸ। ਪਰ ਇਹ ਦੇਖੋ ਕਿ ਇਸ ਟਾਈਮ ਕਿੱਥੇ ਕੀ ਲੋੜ ਆ, ਚਾਹੇ ਪਹਿਰਾਵੇ ਨੂੰ ਆ, ਚਾਹੇ ਸਾਡੀ ਜ਼ੁਬਾਨ ਆ, ਚਾਹੇ ਸਾਡੀ ਬੋਲੀ ਆ। ਸੋ ਆਪਣਾ ਇੱਕ ਜਿਹੜਾ ਓਰੀਜਨਲ ਆ, ਜਿਹੜਾ ਅਸਲੀਅਤ ਆ, ਅਸੀਂ ਪੰਜਾਬੀ ਆ। ਉਹੀ ਗੱਲ ਕਿ ਅਸੀਂ ਕਹਿ ਦਿੰਦੇ ਹਾਂ ਅਸੀਂ ਇੰਡੀਆ 'ਚ 2% ਆ, ਮੈਨੂੰ ਤਾਂ ਲੱਗਦਾ ਇੱਕ ਹੀ ਰਹਿ ਗਏ। ਕਹਿਣ ਨੂੰ ਹੀ ਪੰਜਾਬੀ ਆ, ਪਰ ਅਸੀਂ ਰਹੇ ਪੰਜਾਬੀ ਹੈ ਨਹੀਂ, ਦਿਖਾਵੇ ਵਾਲੇ ਪੰਜਾਬੀ ਰਹਿ ਗਏ ਹਾਂ। ਸੋ ਮੈਂ ਸਾਰਿਆਂ ਨੂੰ ਇੱਕ ਇਹੀ ਬੇਨਤੀ ਕਰਨੀ ਚਾਹੁੰਦੀ ਹਾਂ, ਕਿ ਪ੍ਰੋਗਰਾਮ ਹੋਣ ਦਾ ਕੁਛ ਨਹੀਂ ਹੋਣਾ। ਪ੍ਰੋਗਰਾਮ ਹੋਣ ਦੇ ਨਾਲ ਅਸੀਂ ਆਪਣਾ ਪਹਿਰਾਵਾ ਪਾ ਲਿਆ, ਇੱਕ ਦਿਖਾ ਦਿੱਤਾ ਇੱਥੇ ਦੇ ਗੋਰਿਆਂ ਨੂੰ ਕਿ ਇਹ ਸਾਡਾ ਪਹਿਰਾਵਾ ਆ, ਜਦ ਕਿ ਤੁਹਾਨੂੰ ਵੀ ਪਤਾ ਇਟਾਲੀਅਨ ਬਹੁਤ ਆਪਣੇ ਪਹਿਰਾਵੇ ਨੂੰ ਪਸੰਦ ਕਰਦੇ ਆ। ਬਹੁਤ ਸਾਰੇ ਥਾਵਾਂ 'ਤੇ ਤੁਸੀਂ ਦੇਖਿਆ ਹੋਣਾ ਉਹ ਪਹਿਨਦੀਆਂ ਆ। ਪਰ ਇੱਕ ਦਿਖਾਉਣ ਦੇ ਨਾਲ, ਰੌਲਾ ਪਾਉਣ ਦੇ ਨਾਲ ਨਹੀਂ ਹੋਣਾ। ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪਣੇ ਘਰ ਦੇ ਵਿੱਚ ਆਪਣਾ ਪਹਿਰਾਵਾ ਵੀ ਅਤੇ ਇੱਕ ਪੰਜਾਬੀ ਬੋਲੀ ਵੀ ਇਹ ਲੈ ਕੇ ਜ਼ਰੂਰ ਤੋਂ ਜ਼ਰੂਰ ਆਉਣ ਅਤੇ ਬਣਾ ਕੇ ਰੱਖਣ। ਮੈਂ ਪੰਜਾਬੀ ਬੋਲਦੀ ਹਾਂ, ਮੇਰੇ ਬੱਚੇ ਪੰਜਾਬੀ ਬੋਲਦੇ ਆ ਅਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੇ ਬੱਚਿਆਂ ਦੇ ਬੱਚੇ ਵੀ ਪੰਜਾਬੀ ਬੋਲਣਗੇ। ਇੱਥੇ ਤੱਕ ਦੀ ਮੈਂ ਖੁਦ ਜ਼ਿੰਮੇਵਾਰੀ ਜਿਹੜੀ ਉਹ ਲੈ ਰਹੀ ਹਾਂ। ਪਰ ਜਦੋਂ ਮੈਂ ਨਹੀਂ ਹੋਣਾ, ਉਸ ਤੋਂ ਬਾਅਦ 'ਚ ਜਨਰੇਸ਼ਨ ਕਿੱਥੇ ਜਾਊਗੀ, ਉਸ ਦੀ ਜ਼ਿੰਮੇਵਾਰੀ ਮੇਰੇ ਕੋਲ ਹੈ ਨਹੀਂ ਗੀ। ਮੈਂ ਬਸ ਇੰਨਾ ਕੁ ਕਹਿਣਾ ਚਾਹੁੰਦੀ ਹਾਂ, ਪੰਜਾਬੀ ਬੋਲੋ, ਪੰਜਾਬੀ ਨੂੰ ਲੈ ਕੇ ਆਓ ਅਤੇ ਆਪਣੇ ਕੰਮਕਾਜ ਦੇ ਵਿੱਚ ਵੀ ਕਹਿੰਦੇ ਹੁੰਦੇ ਆ ਬਰਕਤ ਲਿਆਉਣ ਦੇ ਲਈ ਆਪਣੇ ਜੜ੍ਹਾਂ ਨਾਲ ਜੁੜ ਕੇ ਰਹੋ।
ਤੁਹਾਡਾ ਬਹੁਤ ਬਹੁਤ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢ ਕੇ ਆਏ, ਸਾਡੇ ਸਾਰੇ ਪ੍ਰੋਗਰਾਮ ਨੂੰ ਕਵਰ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।